ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਿਆਰੇ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਨੂੰ ਰਸਨਾ ਤੇ ਲਿਆਈਏ, ਗੱਜ ਵੱਜ ਕੇ ਫਤਿਹ ਗਜਾਈਏ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਰਦਾਸ ਹਰ ਧਰਮ ਦਾ ਮੂਲ ਅੰਗ ਹੈ। ਹਰ ਵਿਅਕਤੀ ਦਾ ਅਰਦਾਸ ਸਹਾਰਾ ਹੈ, ਆਸਰਾ ਹੈ। ਅਰਦਾਸ ਜੀਵਨ ਜਾਚ ਵੀ ਦੱਸਦੀ ਹੈ। ਅਰਦਾਸ ਉਸ ਰਖਵਾਲੇ ਦਾਤਾਰ ਪਿਤਾ ਅੱਗੇ ਇੱਕ ਬੇਨਤੀ ਹੈ, ਇੱਕ ਅਰਜ਼ੋਈ ਹੈ। ਸਾਧ ਸੰਗਤ ਜੀ, ਇਸ ਅਰਦਾਸ ਦੇ ਰਾਹੀਂ ਸਿੱਖ ਇੱਕ ਰਿਸ਼ਤਾ ਕਾਇਮ ਕਰਦਾ ਹੈ ਆਪਣੇ ਪ੍ਰੀਤਮ ਪਿਆਰੇ ਦੇ ਤਾਈਂ, ਕਿਉਂਕਿ ਸਾਧ ਸੰਗਤ ਜੀ, ਜਿਹੜਾ ਸਿੱਖ ਹੈ ਉਹਨੂੰ ਆਪਣੇ ਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਦਿਖਦਾ, ਗੁਰੂ ਦੇ ਦਰ ਤੋਂ ਬਿਨਾਂ ਹੋਰ ਦਰ ਕੋਈ ਦਿਖਦਾ ਹੀ ਨਹੀਂ। ਸੋ ਇਸ ਕਰਕੇ ਹਮੇਸ਼ਾ ਹੀ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹ ਆਪਣੇ ਸਤਿਗੁਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹੈ, ਕਿਉਂਕਿ ਜਿਹੜਾ ਸਿੱਖ ਹੈ ਕਿਸੇ ਇਨਸਾਨ ਦੇ ਉੱਪਰ ਟੇਕ ਨਹੀਂ ਰੱਖਦਾ, ਕਿਸੇ ਇਨਸਾਨ ਦੇ ਅੱਗੇ ਹੱਥ ਨਹੀਂ ਅੱਡਦਾ। ਜਿਹੜਾ ਗੁਰੂ ਕਾ ਸਿੱਖ ਹੈ, ਗੁਰਮਤਿ ਦਾ ਧਾਰਨੀ ਹੈ, ਕਿਉਂਕਿ ਉਹਨੂੰ ਗੁਰੂ ਤੋਂ ਇਲਾਵਾ ਕੋਈ ਸਹਾਰਾ ਦਿਖਦਾ ਹੀ ਨਹੀਂ, ਨਾ ਉਹ ਮੰਗਦਾ ਹੈ, ਨਾ ਕਿਸੇ ਤੇ ਆਸ ਰੱਖਦਾ, ਉਹਦੀ ਆਸ ਹੁੰਦੀ ਹੈ ਗੁਰੂ ਦੇ ਉੱਪਰ। ਸੋ ਅਰਦਾਸ ਕਰਨ ਵਾਲਾ ਜਿਹੜਾ ਗੁਰਸਿੱਖ ਹੈ ਉਹ ਆਪਣੇ ਆਪ ਨੂੰ ਸਤਿਗੁਰਾਂ ਦੇ ਅੱਗੇ ਸਮਰਪਿਤ ਕਰ ਦਿੰਦਾ ਕਿ ਪਾਤਸ਼ਾਹ ਜੀ, ਤੇਰੇ ਦਰ ਤੋਂ ਬਿਨਾਂ ਕਿਸੇ ਹੋਰ ਦਰ ਤੇ ਮੈਂ ਜਾ ਕੇ ਝੁਕਣਾ ਨਹੀਂ, ਤੇਰੇ ਦਰ ਤੋਂ ਬਿਨਾਂ ਮੈਂ ਕਿਸੇ ਦਰ ਤੋਂ ਹੋਰ ਮੰਗਣਾ ਵੀ ਨਹੀਂ। ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ ਤੇ ਵਾਹਿਗੁਰੂ ਦੇ ਗੁਣਾਂ ਦਾ ਵੀ ਗਾਇਨ ਕਰਦਾ ਹੈ। ਸੋ ਇਹ ਗੁਰਸਿੱਖ ਦੇ ਮਨ ਦੀ ਹਾਲਤ ਹੁੰਦੀ ਹੈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਵੀ ਵਾਹਿਗੁਰੂ ਜੀ, ਤੁਹਾਡੀ ਕਿਰਪਾ ਦੇ ਵਿੱਚ ਹੀ ਸਾਰੇ ਸੁੱਖ ਨੇ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਸੋ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਪਰ ਪੂਰਨ ਭਰੋਸਾ, ਪੂਰਨ ਵਿਸ਼ਵਾਸ, ਤੇ ਸੌ ਪਰਸੈਂਟ ਸਾਧ ਸੰਗਤ ਜੀ ਸਮਰਪਣ ਕਰਨਾ ਸਤਿਗੁਰਾਂ ਦੇ ਅੱਗੇ ਤੇ ਅਰਜ਼ੋਈ ਕਰਨੀ, ਨਿਮਾਣੇ ਬਣ ਕੇ, ਦਾਸ ਬਣ ਕੇ। ਅਸੀਂ ਅਰਦਾਸ ਕਰਦੇ ਹਾਂ, ਪਰ ਉਹ ਅਰਦਾਸ ਦੇ ਵਿੱਚ ਅਰਜ਼ ਨਹੀਂ ਹੁੰਦੀ, ਅਰਦਾਸ ਦੇ ਵਿੱਚ ਬੇਨਤੀ ਨਹੀਂ ਹੁੰਦੀ। ਜੋ ਅਰਦਾਸ ਅਸੀਂ ਕਰਦੇ ਹਾਂ, ਸਾਡੀ ਅਰਦਾਸ ਵੀ ਇੱਕ ਤਰੀਕੇ ਨਾਲ ਗੁਰੂ ਦੇ ਅੱਗੇ ਹੁਕਮ ਹੁੰਦਾ ਹੈ। ਅਸੀਂ ਗੁਰੂ ਦੇ ਨਾਲ ਬਾਰਗੇਨਿੰਗ ਕਰਦੇ ਹਾਂ, ਗੁਰੂ ਦੇ ਨਾਲ ਸਾਧ ਸੰਗਤ ਜੀ ਵਪਾਰ ਕਰਦੇ ਹਾਂ ਕਿ ਮਹਾਰਾਜ ਅਸੀਂ ਕੀ ਕਰਦੇ ਹਾਂ, ਮਹਾਰਾਜ ਮੇਰਾ ਵੀਜ਼ਾ ਲੱਗ ਜੇ ਮੈਂ ਆਹ ਕਰਾਂਗਾ, ਵੀ ਪਹਿਲਾਂ ਮਹਾਰਾਜ ਮੇਰਾ ਕੰਮ ਕਰ ਦੇ ਫਿਰ ਮੈਂ ਆਹ ਕਰੂੰਗਾ। ਸੋ ਇਹ ਇਨਸਾਨੀ ਮਨ ਦੀ ਹਾਲਤ ਹੈ ਕਿ ਅਸੀਂ ਪਹਿਲਾਂ ਚਾਹੁੰਦੇ ਹਾਂ ਕਿ ਸਾਡਾ ਕੰਮ ਹੋ ਜੇ, ਫਿਰ ਅਸੀਂ ਆਹ ਕਰੀਏ। ਮਹਾਰਾਜ ਮੇਰਾ ਇਹ ਕਾਰਜ ਰਾਸ ਕਰ ਦੇ ਤੇ ਫਿਰ ਮੈਂ ਸੇਵਾ ਕਰਿਆ ਕਰਾਂਗਾ। ਮਹਾਰਾਜ ਮੇਰੀ ਇੰਨੀ ਤਨਖਾਹ ਹੋ ਜੇ, ਮੇਰੀ ਤਰੱਕੀ ਹੋ ਜੇ, ਮੇਰਾ ਵਪਾਰ ਵੱਧ ਜੇ, ਮੇਰਾ ਬਿਜ਼ਨਸ ਵੱਡਾ ਹੋ ਜੇ, ਫਿਰ ਮੈਂ ਦਸਵੰਧੀ ਬਣਾਂਗਾ। ਸਾਧ ਸੰਗਤ ਜੀ ਇਹ ਵਪਾਰ ਹੁੰਦਾ ਹੈ। ਸੋ ਜੇ ਮਹਾਰਾਜ ਦਾ ਸਹਾਰਾ ਲੈਣਾ ਏ, ਮਹਾਰਾਜ ਦੀ ਕਿਰਪਾ ਦੇ ਧਾਰਨੀ ਬਣਨਾ ਏ ਸਾਧ ਸੰਗਤ ਜੀ, ਫਿਰ ਹੋਣਾ ਤੇ ਇਹ ਚਾਹੀਦਾ ਸੀ ਕਿ ਮਹਾਰਾਜ ਨੂੰ ਅਸੀਂ ਕਰਕੇ ਦਿਖਾਉਂਦੇ, ਮਹਾਰਾਜ ਤੁਹਾਡੀ ਕਿਰਪਾ ਦੇ ਨਾਲ ਮੈਂ ਵੇਖੋ ਸੇਵਾ ਕਰਨ ਲੱਗ ਗਿਆ, ਮਹਾਰਾਜ ਮੈਂ ਬਾਣੀ ਪੜ੍ਹਨ ਲੱਗ ਗਿਆ, ਤੁਹਾਡੀ ਕਿਰਪਾ ਦੇ ਨਾਲ ਦਸਵੰਧ ਦੀ ਸੇਵਾ ਵੀ ਤੁਸੀਂ ਲੈਣ ਲੱਗੇ ਹੋ, ਮਹਾਰਾਜ ਤੁਸੀਂ ਵੱਧ ਤੋਂ ਵੱਧ ਮੈਨੂੰ ਦਿਓ ਤਾਂ ਜੋ ਮੈਂ ਵੱਧ ਤੋਂ ਵੱਧ ਸੇਵਾ ਕਰ ਸਕਾਂ, ਵੱਧ ਤੋਂ ਵੱਧ ਮੈਂ ਦਸਵੰਧ ਕੱਢ ਸਕਾਂ। ਇਹ ਹੋਣਾ ਚਾਹੀਦਾ ਸੀ, ਪਰ ਅਸੀਂ ਉਲਟ ਪਾਸੇ ਚੱਲਦੇ ਹਾਂ, ਜਿਹਦੇ ਕਰਕੇ ਸਾਧ ਸੰਗਤ ਜੀ ਸਾਡੇ ਹੱਥ ਕੁਛ ਨਹੀਂ ਆਉਂਦਾ, ਅਸੀਂ ਕੁਛ ਹਾਸਲ ਨਹੀਂ ਕਰ ਪਾਉਂਦੇ। ਫਿਰ ਅਸੀਂ ਉਹਨਾਂ ਦੀ ਲਾਈਨ ਵਿੱਚ ਖੜ੍ਹੇ ਹੋ ਜਾਂਦੇ ਹਾਂ, ਜਿਹੜੀ ਲਾਈਨ ਸ਼ੰਕਾਵਾਦੀਆਂ ਦੀ ਹੁੰਦੀ ਹੈ ਨਾ, ਫਿਰ ਉਹਦੇ ਵਿੱਚ ਖੜ੍ਹ ਜਾਂਦੇ ਹਾਂ ਕਿ ਭਾਈ ਬਾਣੀ ਪੜ੍ਹਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਅਸੀਂ ਬਾਣੀ ਪੜ੍ਹਦੇ ਫਾਇਦੇ ਲਈ ਹਾਂ, ਗੁਰੂ ਦੀ ਖੁਸ਼ੀ ਲਈ ਕਿਹੜਾ ਬਾਣੀ ਪੜ੍ਹਦਾ ਹੈ। ਅਸੀਂ ਕਹਿੰਦੇ ਹਾਂ ਕਿ ਬਾਣੀ ਇੱਕ ਤਰੀਕੇ ਨਾਲ ਮੰਤਰ ਸਮਝਦੇ ਹਾਂ ਕਿ ਹਾਂ ਮੰਤਰ ਪੜ੍ਹ ਲਿਆ ਜੀ ਚਲੋ ਕੰਮ ਹੋ ਗਿਆ। ਨਹੀਂ, ਬਾਣੀ ਤੋਂ ਗੁਰੂ ਦੀ ਕਿਰਪਾ ਮਿਲਣੀ ਹੈ ਤੇ ਗੁਰੂ ਦੀ ਕਿਰਪਾ ਤੋਂ ਸਾਰੇ ਕਾਰਜ ਰਾਸ ਹੋਣੇ ਆ। ਬਾਣੀ ਮੰਤਰ ਥੋੜ੍ਹੀ ਹੈ ਕੋਈ ਕਿ ਜਿਵੇਂ ਕਿਸੇ ਨੇ ਮੰਤਰ ਦੇਤਾ ਜੀ ਇਹਦੇ ਵਿੱਚ ਸ਼ਕਤੀ ਆ ਕਰ ਲਓ, ਨਹੀਂ। ਬਾਣੀ ਪੜ੍ਹਨੀ ਹੈ ਗੁਰੂ ਦੀ ਕਿਰਪਾ ਲੈਣ ਲਈ। ਜੇ ਗੁਰੂ ਦੀ ਨਜ਼ਰ ਹੋ ਗਈ, ਸ਼ਹੀਦਾਂ ਦੀ ਨਜ਼ਰ ਹੋ ਗਈ, ਸਾਧ ਸੰਗਤ ਜੀ ਸਭੇ ਕਾਰਜ ਰਾਸ ਆਪਣੇ ਆਪ ਹੋ ਜਾਣੇ, ਸਾਰੇ ਕਾਰਜ ਰਾਸ ਹੋਣੇ ਆ, ਵੱਡੇ ਤੋਂ ਵੱਡੇ ਰੋਗ ਵੀ ਖਤਮ ਹੋ ਜਾਣੇ ਆ। ਬਾਣੀ ਦੇ ਨਾਲ ਹੀ ਰੋਗ ਖਤਮ ਹੋ ਜਾਂਦੇ ਆ, ਕਿਉਂਕਿ ਪੂਰੀ ਸ੍ਰਿਸ਼ਟੀ ਦੀ ਸਾਜਨਾ ਇੱਕ ਸ਼ਬਦ ਤੋਂ ਹੋਈ ਹੈ, ਇੱਕ ਓੰਕਾਰ ਤੋਂ ਸਾਰੀ ਸ੍ਰਿਸ਼ਟੀ ਦੀ ਉਤਪਤੀ ਹੋਈ ਹੈ। ਸਾਇੰਸ ਜੋ ਮਰਜ਼ੀ ਕਹੀ ਜਾਵੇ, ਪਰ ਹੋਈ ਸ਼ਬਦ ਤੋਂ ਸ਼ੁਰੂਆਤ ਹੈ। ਤੇ ਇਸ ਸ਼ਬਦ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਐਡੀ ਵੱਡੀ ਸ੍ਰਿਸ਼ਟੀ, ਇੱਕ ਨਹੀਂ ਹਜ਼ਾਰਾਂ ਕਰੋੜਾਂ ਸ੍ਰਿਸ਼ਟੀਆਂ ਇਦਾਂ ਦੀਆਂ ਸਾਜ ਸਕਦੀ ਹੈ, ਐਡੀ ਸ਼ਕਤੀ ਹੈ ਸ਼ਬਦ ਦੇ ਵਿੱਚ। ਸੋ ਸਾਡੇ ਕਾਰਜ ਤੇ ਕੁਝ ਵੀ ਨਹੀਂ, ਸਾਡੇ ਮਨ ਦੀਆਂ ਮਨੋਕਾਮਨਾਵਾਂ ਤੇ ਤੁੱਛ ਜਿਹੀਆਂ ਨੇ।
ਕਸੂਰ ਸਾਡਾ ਹੈ, ਕਮੀ ਸਾਡੇ 'ਚ ਹੈ ਤੇ ਦੋਸ਼ ਦਿੰਨੇ ਅਸੀਂ ਵਾਹਿਗੁਰੂ ਨੂੰ। ਅਸੀਂ ਆਪਣੇ ਕਰਮਾਂ ਵੱਲ ਨਹੀਂ ਦੇਖਦੇ ਕਿ ਸਾਡੇ ਕਰਮ ਕਿਹੋ ਜਿਹੇ ਨੇ। ਸੋ ਕਰਮਾਂ ਦੀ ਸ਼ੁੱਧੀ ਤੇ ਗੁਰੂ ਦੀ ਕਿਰਪਾ, ਸਭੇ ਕਾਰਜ ਰਾਸ। ਗੁਰੂ ਦੀ ਕਿਰਪਾ ਲਈ ਅਰਦਾਸ ਕਰਨੀ ਹੈ, ਮਹਾਰਾਜ ਕਿਰਪਾ ਕਰੋ, ਅੰਗ ਸੰਗ ਹੋ ਕੇ ਵਰਤੋ। ਸਾਰੇ ਕਾਰਜ ਮਹਾਰਾਜ ਤੁਸੀਂ ਉਹ ਕਰਨੇ ਆ, ਅਸੀਂ ਤੇ ਸਿਰਫ ਇੱਕ ਜਰੀਆ ਹੈ ਮਹਾਰਾਜ, ਕਰਨ ਵਾਲੇ ਕਰਾਉਣ ਵਾਲੇ ਤੁਸੀਂ ਆ। ਮਹਾਰਾਜ ਤੁਸੀਂ ਸਾਰੇ ਕਾਰਜ ਆਪ ਵਰਤ ਕੇ ਕਰਾਉਣਾ। ਇਹ ਗੁਰਸਿੱਖ ਦੀ ਅਰਦਾਸ ਹੁੰਦੀ ਹੈ। ਇਹ ਗੁਰਸਿੱਖ ਦੀ ਕਦੇ ਅਰਦਾਸ ਨਹੀਂ ਹੁੰਦੀ ਕਿ ਮਹਾਰਾਜ ਮੇਰੇ ਕਾਰਜ ਰਾਸ ਕਰਦੀ ਤੇ ਮੈਂ ਘਰ ਜਾ ਕੇ ਬਹਿ ਜਾ। ਨਾ ਮਹਾਰਾਜ, ਤੁਸੀਂ ਸਾਰੇ ਕਾਰਜ ਰਾਸ ਕਰਵਾਉਣੇ ਆ, ਕਰਵਾਉਣੇ ਮੇਰੇ ਕੋਲੋਂ ਹੀ ਆ, ਪਰ ਕਰਵਾਉਣ ਵਾਲੇ ਤੁਸੀਂ ਆ, ਵਿੱਚ ਵਰਤਣ ਵਾਲੇ ਤੁਸੀਂ ਆ। ਜਰੀਆ ਤੇ ਕੋਈ ਨਾ ਕੋਈ ਬਣੇਗਾ ਨਾ, ਕੋਈ ਨਾ ਕੋਈ ਰਸਤਾ ਤੇ ਬਣੇਗਾ ਨਾ। ਜੇ ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਆ, ਸਾਡੇ ਉੱਥੇ ਪਹੁੰਚਣ ਵਾਸਤੇ ਕੋਈ ਸਾਨੂੰ ਆਵਾਜਾਈ ਦਾ ਸਾਧਨ ਤੇ ਚਾਹੀਦਾ ਆ ਨਾ। ਸੋ ਕਾਰਜ ਰਾਸ ਜ਼ਰੂਰ ਹੋਣੇ ਆ, ਪਰ ਮਹਾਰਾਜ ਨੇ ਬਿੱਧ ਬਣਾਉਣੀ ਹੈ ਕੋਈ ਨਾ ਕੋਈ, ਕੋਈ ਨਾ ਕੋਈ ਸਾਧ ਸੰਗਤ ਜੀ ਵਿੱਚ ਕਹਿ ਦਿਓ ਮੀਡੀਓਕਰ ਬਣਨਾ ਹੈ ਕੋਈ, ਕੋਈ ਨਾ ਕੋਈ ਜਿੰਨੇ ਸਾਡੇ ਕਾਰਜ ਰਾਸ ਕਰਨੇ ਆ, ਉਹ ਅਸੀਂ ਖੁਦ ਵੀ ਹੋ ਸਕਦੇ ਆ। ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਸਾਡੇ ਕੋਲੋਂ ਹੀ ਸਾਡੇ ਕਾਰਜ ਰਾਸ ਕਰਵਾ ਦੇਣੇ। ਸੋ ਗੁਰੂ ਦੀ ਕਿਰਪਾ ਮੰਗਣੀ ਹੈ, ਅਰਦਾਸ ਦੇ ਵਿੱਚ ਗੁਰੂ ਦੀ ਮਿਹਰ ਮੰਗਣੀ ਹੈ, ਮਹਾਰਾਜ ਅੰਗ ਸੰਗ ਹੋ ਕੇ ਵਰਤੋ। ਸੋ ਅਸੀਂ ਉਸ ਅੰਤਰਜਾਮੀ ਪਿਤਾ ਰਖਵਾਲੇ ਦਾਤਾਰ ਸਰਬ ਕਲਾ ਸਮਰੱਥ ਵਾਹਿਗੁਰੂ ਦੇ ਅੱਗੇ ਹਮੇਸ਼ਾ ਅਰਦਾਸ ਅਰਜ਼ੋਈ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਜੀ ਤੁਸੀਂ ਸਾਰੇ ਜੀਆਂ ਨੂੰ ਪਾਲਣ ਵਾਲੇ ਹੋ, ਤੁਸੀਂ ਸਾਰਿਆਂ ਦੇ ਕਾਰਜ ਰਾਸ ਕਰਨ ਵਾਲੇ ਹੋ, ਇਸ ਸ੍ਰਿਸ਼ਟੀ ਦਾ ਪੱਤਾ ਪੱਤਾ ਜਿਹੜਾ ਆ ਉਹਨੂੰ ਚਲਾਉਣ ਵਾਲੇ ਤੁਸੀਂ ਹੋ। ਸਾਧ ਸੰਗਤ ਜੀ, ਮਹਾਰਾਜ ਦੇ ਅੱਗੇ ਅਰਦਾਸ ਕਰਨੀ ਹੈ ਕਿ ਪਾਤਸ਼ਾਹ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਮਹਾਰਾਜ ਤੁਸੀਂ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ। ਜੋ ਜੋ ਤੁਸੀਂ ਸਾਧ ਸੰਗਤ ਜੀ ਵਾਹਿਗੁਰੂ ਕੋਲੋਂ ਮੰਗਦੇ ਹੋ, ਵਾਹਿਗੁਰੂ ਤੁਹਾਡੀ ਝੋਲੀ 'ਚ ਪਾਉਂਦਾ ਹੈ, ਸਾਡੀ ਝੋਲੀ 'ਚ ਪਾਉਂਦਾ ਹੈ। ਸੋ ਅਰਜ਼ੋਈ ਕਰਨੀ ਪੈਣੀ ਹੈ, ਕਿਉਂਕਿ ਸਾਧ ਸੰਗਤ ਜੀ ਅੰਤਰਜਾਮੀ ਪਿਤਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਹੁਣ ਉਹ ਪਿਤਾ ਅੰਤਰਜਾਮੀ ਹੈ, ਫਿਰ ਵੀ ਅਰਦਾਸ ਕਰਨੀ ਜ਼ਰੂਰੀ ਹੈ, ਕਿਉਂਕਿ ਭਾਵਨਾ ਪੱਕ ਜਾਂਦੀ ਹੈ। ਸਾਡੀ ਉਹ ਅਵਸਥਾ ਨਹੀਂ ਕਿ ਅਸੀਂ ਅੰਦਰੋਂ ਅਰਦਾਸਾਂ ਕਰ ਦਈਏ, ਭਾਵਨਾ ਬਣਾਉਣੀ ਜ਼ਰੂਰੀ ਹੈ। ਸੋ ਅਰਦਾਸ ਕਰਨੀ ਕਿ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਮਨ ਦੀਆਂ ਜਿੰਨੀਆਂ ਸ਼ਰਧਾ ਹੈ ਉਹਨਾਂ ਨੂੰ ਪੂਰਿਆਂ ਕਰ ਦਿੰਦਾ ਹੈ, ਕਿਰਪਾ ਕਰ ਦਿੰਦਾ ਹੈ, ਸਾਰੇ ਦੁੱਖਾਂ ਨੂੰ ਭੰਜਨ ਵਾਲਾ ਹੈ। ਦੀਨ ਦਰਦ ਦੁੱਖ ਭੰਜਨ ਸੁਆਮੀ ਹੈ, ਕਿਰਪਾ ਕਰਨ ਵਾਲਾ ਹੈ। ਸਾਧ ਸੰਗਤ ਜੀ ਕਿਰਪਾ ਕਰਦਾ ਹੈ, ਕਿਉਂਕਿ ਜਿਹੜਾ ਗੁਰੂ ਦੇ ਅੱਗੇ ਅਰਦਾਸ ਕਰਦਾ ਹੈ ਨਾ, ਉਹਨੂੰ ਕੋਈ ਕਸ਼ਟ ਤੰਗ ਨਹੀਂ ਕਰਦਾ, ਕੋਈ ਵਿਘਨ ਨਹੀਂ ਉਹਨੂੰ ਆ ਕੇ ਘੇਰਦਾ। ਵਿਘਨ ਨਾ ਕੋ ਲਾਗਤਾ ਗੁਰ ਪਹਿ ਅਰਦਾਸ ਕਰ। ਹੁਣ ਗੁਰੂ ਦੀ ਕਿਰਪਾ ਮੰਗਣੀ ਹੈ, ਕਿਉਂਕਿ ਗੁਰੂ ਦੀ ਕਿਰਪਾ ਦੇ ਵਿੱਚ ਹੀ ਸਾਧ ਸੰਗਤ ਜੀ ਸਾਰੇ ਸੁੱਖ ਨੇ। ਗੁਰੂ ਦੀ ਕਿਰਪਾ ਦੇ ਵਿੱਚ ਹੀ ਤੁਮਰੀ ਕਿਰਪਾ ਮਹਿ ਸੁਖ ਘਨੇਰੇ।
ਸੋ ਗੁਰੂ ਦੀ ਕਿਰਪਾ ਮੰਗਣੀ ਹੈ ਤਾਂ ਜੋ ਮਹਾਰਾਜ ਮਿਹਰ ਕਰਨ। ਸੋ ਅਰਦਾਸ ਕਰਨੀ ਉਸ ਪਿਤਾ ਦੇ ਅੱਗੇ ਤੇ ਵਾਹਿਗੁਰੂ ਨਿਥਾਵਿਆਂ ਦੇ ਥਾਂ ਹੋਣ, ਨਿਓਟਿਆਂ ਦੀ ਓਟ ਨੇ, ਨਿਆਸਰਿਆਂ ਦੇ ਆਸਰੇ ਨੇ, ਨਿਮਾਣਿਆਂ ਦੇ ਮਾਣ, ਨਿਧਰਿਆਂ ਦੇ ਧਿਰ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਵੀ ਆਪਣੇ ਦਰ ਘਰ ਦੀ ਸੇਵਾ ਬਖਸ਼ੋ, ਸਾਨੂੰ ਵੀ ਥਾਂ ਬਖਸ਼ੋ, ਓਟ ਦਿਓ, ਆਸਰਾ ਦਿਓ, ਸਾਡੀ ਵੀ ਧਿਰ ਬਣੋ, ਸਾਡੀ ਵੀ ਗਤੀ ਕਰਨਾ, ਸਾਡੀ ਵੀ ਪੱਤ ਰੱਖਣਾ ਨਿਪੱਤਿਆਂ ਦੀ। ਸਾਨੂੰ ਕਿਸੇ ਦੁਨੀਆ ਦੇ ਲੋਕਾਂ ਦੀ ਮੁਹਤਾਜੀ ਨਾ ਕਰਨੀ ਪਵੇ, ਗੁਲਾਮੀ ਨਾ ਕਰਨੀ ਪਵੇ। ਪਾਤਸ਼ਾਹ ਜੀ ਆਪਣੇ ਦਰ ਘਰ ਦੀ ਮੁਹਤਾਜੀ ਕਰਾਉਣਾ, ਆਪਣੇ ਦਰ ਘਰ ਦੇ ਨਾਲ ਹੀ ਜੋੜ ਕੇ ਰੱਖਣਾ। ਸਾਧ ਸੰਗਤ ਜੀ, ਜਦੋਂ ਇਹ ਅਰਦਾਸ ਹਿਰਦੇ ਤੋਂ ਨਿਕਲਣੀ ਸ਼ੁਰੂ ਹੋ ਗਈ ਨਾ, ਫਿਰ ਸਭੇ ਕਾਰਜ ਰਾਸ ਹੋਣਗੇ। ਸਾਨੂੰ ਥਾਂ ਥਾਂ ਤੇ ਭਟਕਣ ਦੀ ਲੋੜ ਨਹੀਂ ਪਵੇਗੀ, ਮਹਾਰਾਜ ਵਿੱਚ ਵਰਤ ਕੇ ਸਾਰੇ ਕਾਰਜ ਰਾਸ ਕਰਾਉਣਗੇ। ਸਾਧ ਸੰਗਤ ਜੀ, ਅਰਦਾਸ ਗੁਰੂ ਕਾ ਸਿੱਖ ਹਮੇਸ਼ਾ ਆਪਣੇ ਗੁਰਾਂ ਦੇ ਅੱਗੇ ਕਰਦਾ ਹੈ, ਸਤਿਗੁਰਾਂ ਦੇ ਅੱਗੇ ਕਰਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ ਤੇ ਸਤਿਗੁਰ ਅੰਗ ਸੰਗ ਹੁੰਦੇ ਨੇ, ਫਿਰ ਉਹਦੀ ਹਰ ਜਗ੍ਹਾ ਤੇ ਮਦਦ ਕਰਦੇ ਨੇ, ਹੈਲਪ ਕਰਦੇ ਨੇ। ਸੋ ਸਾਧ ਸੰਗਤ ਜੀ, ਆਪ ਜੀ ਦੇ ਨਾਲ ਹੱਡ ਬੀਤੀਆਂ ਸੰਗਤ ਦੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੀਆਂ ਅਰਜ਼ੋਈਆਂ ਪਾਤਸ਼ਾਹ ਜੀ ਸੁਣਦੇ ਨੇ। ਪਰ ਪਹਿਲਾਂ ਰਿਸ਼ਤਾ ਕਾਇਮ ਉੱਦਾਂ ਦਾ ਹੋਣਾ ਚਾਹੀਦਾ ਹੈ। ਅੱਜ ਅਰਦਾਸ ਕੀਤੀ ਆ, ਰਿਸ਼ਤਾ ਇੱਦਾਂ ਦਾ ਸੀ ਕਿ ਅਰਦਾਸ ਬੜੀ ਜਲਦੀ ਸੁਣੀ ਗਈ। ਅੱਜ ਅਰਦਾਸ ਕੀਤੀ ਹੈ, ਅਰਦਾਸ ਨਹੀਂ ਸੁਣੀ ਗਈ, ਸਾਲ ਹੋ ਗਿਆ ਅਰਦਾਸਾਂ ਕਰਦਿਆਂ ਨੂੰ, ਨਹੀਂ ਸੁਣੀ ਗਈ ਕਿਉਂਕਿ ਰਿਸ਼ਤਾ ਹੀ ਕਾਇਮ ਨਹੀਂ ਹੋਇਆ। ਪਹਿਲਾਂ ਗੁਰੂ ਦੇ ਨਾਲ ਰਿਸ਼ਤਾ ਤੇ ਬਣਾਈਏ, ਫਿਰ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਸੋ ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਸੋ ਇੱਕ ਭੈਣ ਜਿਨ੍ਹਾਂ ਨੇ ਇਹ ਹੱਡ ਬੀਤੀ ਸੁਣਾਈ, ਉਹ ਭੈਣ ਕਹਿੰਦੇ ਕਿ ਮੇਰਾ ਛੋਟਾ ਜਿਹਾ ਬੇਬੀ ਕਿ ਜਿਹੜਾ ਮਤਲਬ ਇੱਕਦਮ ਬਿਮਾਰ ਹੋ ਗਿਆ, ਹੁਣ ਜ਼ਿਆਦਾ ਹੀ ਵੀਕ ਹੋ ਗਿਆ, ਬਿਮਾਰ ਹੋ ਗਿਆ। ਹੋਸਪਿਟਲ ਜਦੋਂ ਅਸੀਂ ਲੈ ਕੇ ਜਾਂਦੇ ਹਾਂ ਤੇ ਡਾਕਟਰਾਂ ਨੇ ਕਿਹਾ ਕਿ ਪਹਿਲਾਂ ਆਹ ਟੈਸਟ ਕਰਵਾ ਕੇ ਆਓ, ਫਿਰ ਇਲਾਜ ਸ਼ੁਰੂ ਕਰਾਂਗੇ, ਫਿਰ ਮੈਡੀਸਨ ਦੇਵਾਂਗੇ। ਕਹਿੰਦੇ ਅਸੀਂ ਤਾਂ ਸੋਚਿਆ ਸੀ ਮਾੜਾ ਮੋਟਾ ਬਿਮਾਰ ਹੋਏਗਾ, ਚਲੋ ਦਵਾਈ ਲੈ ਕੇ ਵਾਪਸ ਆ ਜਾਂਗੇ। ਪਰ ਕਹਿੰਦੇ ਕਿ ਡਾਕਟਰਾਂ ਨੇ ਟੈਸਟ ਵਗੈਰਾ ਕਰੇ, ਕੁਝ ਘੰਟੇ ਬਾਅਦ ਰਿਪੋਰਟ ਆਈ ਤੇ ਜਦੋਂ ਰਿਪੋਰਟ ਆਈ ਤੇ ਉਹਦੇ ਵਿੱਚ ਕਹਿੰਦੇ ਕਿ ਮੇਰੇ ਬੇਬੀ ਜਿਹੜਾ ਸੀ, ਬੱਚਾ ਸੀ ਮੇਰਾ, ਉਹਦੇ ਬਹੁਤ ਜ਼ਿਆਦਾ ਇਨਫੈਕਸ਼ਨ ਵਧੀ ਹੋਈ, ਬਹੁਤ ਜ਼ਿਆਦਾ ਹਾਈ ਰਿਸਕ ਵਾਲੀ ਇਨਫੈਕਸ਼ਨ ਕਹਿੰਦੇ ਕਿ ਵਧੀ। ਡਾਕਟਰ ਕਹਿਣ ਲੱਗੇ ਕਿ ਤੁਸੀਂ ਇੰਨਾ ਚਿਰ ਕਿੱਥੇ ਬੈਠੇ ਰਹੇ, ਵੀ ਇੰਨੀ ਜ਼ਿਆਦਾ ਇਨਫੈਕਸ਼ਨ, ਇੰਨੇ ਤੁਸੀਂ ਬੱਚੇ ਨੂੰ ਰਿਸਕ 'ਤੇ ਲੈ ਗਏ ਆ ਕਿ ਹੁਣ ਅਰਜੈਂਟਲੀ ਇਹਨੂੰ ਐਡਮਿਟ ਕਰਨਾ ਪਵੇਗਾ, ਹੋਰ ਕੋਈ ਰਾਹ ਨਹੀਂ, ਇਹ ਦਵਾਈਆਂ ਨਾਲ ਠੀਕ ਨਹੀਂ ਹੋਣਾ, ਦਵਾਈ ਖਾ ਕੇ ਜੇ ਤੁਸੀਂ ਸੋਚੋ ਕਿ ਇਹ ਠੀਕ ਹੋ ਜਾਏਗਾ ਬੜਾ ਸਮਾਂ ਲੱਗੇਗਾ, ਸੋ ਇਹਨੂੰ ਅਰਜੈਂਟਲੀ ਤੁਸੀਂ ਐਡਮਿਟ ਕਰਵਾਓ।
ਕਹਿੰਦੇ ਕਿ ਹੁਣ ਮੈਂ ਇਕੱਲੀ ਗਈ ਸਾਂ ਆਪਣੇ ਬੇਬੀ ਨੂੰ ਨਾਲ ਲੈ ਕੇ, ਬੱਚੇ ਨੂੰ ਲੈ ਕੇ, ਕਿ ਮੈਡੀਸਨ ਲੈ ਕੇ ਵਾਪਸ ਆ ਜਾਂਗੇ। ਪਰ ਕਹਿੰਦੇ ਕਿ ਜਦੋਂ ਡਾਕਟਰਾਂ ਨੇ ਇੱਦਾਂ ਕਿਹਾ, ਮੈਂ ਘਬਰਾ ਗਈ ਕਿ ਹੁਣ ਮੈਂ ਇਕੱਲੀ ਹਾਂ ਅਤੇ ਬੱਚਾ ਮੇਰੇ ਕੋਲ ਆ, ਵੀ ਇਹਨੇ ਹੁਣ ਡਰਿਪ ਵਗੈਰਾ ਇਹਨਾਂ ਲਾਉਣੀ ਆ, ਟੀਕੇ ਵਗੈਰਾ ਲਾਉਣੇ ਆ, ਇੰਜੈਕਸ਼ਨ ਲਾਉਣੇ ਆ, ਅਤੇ ਇਹਨੇ ਲਵਾਉਣੇ ਨਹੀਂ ਆ, ਅਤੇ ਇਹਨੇ ਰਹਿਣਾ ਵੀ ਨਹੀਂ ਇੱਥੇ, ਇਹਨੇ ਘਰ ਜਾਣ ਨੂੰ ਜਿੱਦ ਕਰਨੀ ਆ, ਮੈਂ ਕੀ ਕਰਾਂ? ਕਹਿੰਦੇ ਕਿ ਮੈਂ ਡਾਕਟਰਾਂ ਨੂੰ ਕਿਹਾ ਕਿ ਮੈਂ ਅੱਜ ਨਹੀਂ ਐਡਮਿਟ ਕਰਵਾਉਣਾ ਸੀ, ਵੀ ਅੱਜ ਤੁਸੀਂ ਮੈਡੀਸਨ ਦੇ ਦਿਓ, ਕਿ ਮੈਂ ਆਪਣੇ ਮੇਰੇ ਨਾਲ ਕੋਈ ਆਇਆ ਨਹੀਂ, ਮੈਂ ਇਕੱਲੀ ਆਈ ਹਾਂ, ਵੀ ਘਰ ਦੇ ਨਾਲ ਜਦੋਂ ਆਉਣਗੇ ਤੁਸੀਂ ਉਦੋਂ ਆਪਾਂ ਇਲਾਜ ਸ਼ੁਰੂ ਕਰ ਲਾਂਗੇ, ਬਾਕੀ ਤੁਸੀਂ ਅਜੇ ਹਾਲ ਦੀ ਘੜੀ ਮੈਡੀਸਨ ਦੇ ਦਿਓ। ਕਹਿੰਦੇ ਉਹਨਾਂ ਮੈਡੀਸਨ ਤੋਂ ਨਾ ਕਰਤੀ ਵੀ ਨਹੀਂ, ਮੈਡੀਸਨ ਨਾਲ ਠੀਕ ਨਹੀਂ ਹੋਣਾ ਇਹ, ਵੀ ਤੁਸੀਂ ਐਡਮਿਟ ਕਰਵਾਓ, ਵੀ ਤੁਸੀਂ ਘਰ ਜਾਓ ਅਤੇ ਉਹਨਾਂ ਨੂੰ ਨਾਲ ਲੈ ਕੇ ਆ ਜਾਓ। ਕਹਿੰਦੇ ਕਿ ਮਨ ਬੜਾ ਬੇਚੈਨ, ਘਬਰਾਇਆ, ਪਰ ਕਹਿੰਦੇ ਕਿ ਮੈਨੂੰ ਭਰੋਸਾ ਸੀ ਬਾਬਾ ਦੀਪ ਸਿੰਘ 'ਤੇ ਬਹੁਤ ਜ਼ਿਆਦਾ। ਕਹਿੰਦੇ ਕਿ ਮੈਂ ਗਈ ਅਤੇ ਮਨ ਦੇ ਵਿੱਚ ਹੀ ਅਰਦਾਸ ਕੀਤੀ ਕਿ ਪਾਤਸ਼ਾਹ ਤੁਸੀਂ ਬਹੁਤ ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ ਸਾਡੇ ਸਾਰਿਆਂ 'ਤੇ ਬੜੇ ਸਮੇਂ 'ਤੇ ਜਦੋਂ ਤੋਂ ਅਸੀਂ ਜਨਮ ਲਿਆ ਹੈ, ਕਿ ਤੁਸੀਂ ਹਮੇਸ਼ਾ ਅੰਗ ਸੰਗ ਸਹਾਈ ਹੋਏ ਹੋ। ਹੁਣ ਇਹ ਸਮਾਂ ਬਣਿਆ ਬੱਚੇ 'ਤੇ, ਮੇਰੇ 'ਤੇ, ਮੈਨੂੰ ਪਤਾ ਤੁਸੀਂ ਠੀਕ ਕਰ ਦੇਣਾ ਹੈ, ਪਰ ਅੰਗ ਸੰਗ ਹੋ ਕੇ ਵਰਤਿਓ ਬੱਚੇ 'ਤੇ ਵੀ, ਮਿਹਰ ਕਰਿਓ ਉਹਦੇ 'ਤੇ। ਭੈਣ ਕਹਿੰਦੇ ਕਿ ਇੱਦਾਂ ਚਲੋ ਮੈਂ ਘਰ ਆਉਂਦੀ ਹਾਂ, ਘਰ ਆ ਕੇ ਫਿਰ ਦੱਸਦੀ ਉਹਨਾਂ ਨੂੰ ਵੀ ਆਹ ਡਾਕਟਰਾਂ ਨੇ ਕਿਹਾ ਏ ਅਤੇ ਡਾਕਟਰ ਕਹਿੰਦੇ ਸੀ ਐਡਮਿਟ ਕਰਨਾ ਪੈਣਾ ਹੈ, ਅਤੇ ਮੈਂ ਉਹਨਾਂ ਨੂੰ ਕਹਿ ਆਈ ਹਾਂ ਕਿ ਮੇਰੇ ਨਾਲ ਕੋਈ ਆਇਆ ਨਹੀਂ ਆ। ਅਤੇ ਹੁਣ ਅਤੇ ਉਹ ਭੈਣ ਕਹਿੰਦੀ ਕਿ ਫਿਰ ਅਸੀਂ ਕੀ ਕਰਦੇ ਹਾਂ? ਅਤੇ ਕਹਿੰਦੇ ਕਿ ਮੈਂ ਅਰਦਾਸਾਂ ਬੇਨਤੀਆਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਕਰਦੀ ਰਹਿੰਦੀ ਹਾਂ, ਅਰਦਾਸਾਂ ਕਰਦੀ ਰਹਿੰਦੀ ਹਾਂ। ਕਹਿੰਦੇ ਕਿ ਮੈਂ ਅਰਦਾਸਾਂ ਕਰਦੀ, ਘਰ ਮੈਡੀਸਨ ਹੈ ਨਹੀਂ, ਚਲੋ ਫਿਰ ਪਿੰਡੋਂ ਕਿਸੇ ਡਾਕਟਰ ਕੋਲ, ਲੋਕਲ ਡਾਕਟਰ ਹੁੰਦਾ, ਉਹਦੇ ਕੋਲ ਮੈਡੀਸਨ ਲਈ। ਕਹਿੰਦੇ ਪਰ ਬੇਟਾ ਠੀਕ ਨਹੀਂ ਹੋਇਆ, ਇਨਫੈਕਸ਼ਨ ਮੇਬੀ ਉਹਦੀ ਹੋਰ ਵੱਧ ਗਈ, ਬੜਾ ਵੀਕ ਹੋ ਗਿਆ, ਸੁੱਤਾ ਹੀ ਰਹਿਣਾ ਉਹਨੇ, ਸੁੱਤਾ ਹੀ ਰਹਿਣਾ, ਬਹੁਤ ਜ਼ਿਆਦਾ ਵੀਕਨੈਸ ਆ ਗਈ, ਚਿਹਰੇ ਦਾ ਰੰਗ ਵੀ ਹੋਰ ਤਰ੍ਹਾਂ ਦਾ ਹੋ ਗਿਆ। ਅਤੇ ਹੁਣ ਬੇਟਾ ਘਰ 'ਚ ਇੱਦਾਂ ਪਿਆ ਹੋਵੇ ਤਾਂ ਨਹੀਂ ਜਰ ਹੁੰਦਾ। ਕਹਿੰਦੇ ਕਿ ਬਹੁਤ ਮੈਨੂੰ ਬੁਰਾ ਲੱਗਣਾ ਇੱਦਾਂ ਦੇਖ ਕੇ। ਫਿਰ ਕਹਿੰਦੇ ਕਿ ਇੱਦਾਂ ਰਜਾਈਆਂ ਬੇਨਤੀਆਂ ਅਸੀਂ ਕਰਦੇ ਰਹੇ ਪਾਤਸ਼ਾਹ ਦੇ ਚਰਨਾਂ 'ਚ। ਅਤੇ ਹੌਲੀ ਹੌਲੀ ਕਹਿੰਦੇ ਕਿ ਫਿਰ ਸੋਚਿਆ ਕਿ ਇੱਕ ਵਾਰੀ ਡਾਕਟਰ ਕੋਲੋਂ ਕਿਸੇ ਹੋਰ ਹੋਸਪਿਟਲ 'ਚ ਦਿਖਾ ਲੈਂਦੇ ਹਾਂ, ਸ਼ਾਇਦ ਕੋਈ ਵਧੀਆ ਡਾਕਟਰ ਮਿਲ ਜੇ, ਬੱਚਾ ਠੀਕ ਹੋ ਜੇ। ਸੋ ਭੈਣ ਕਹਿੰਦੇ ਕਿ ਹੋਰ ਹੋਸਪਿਟਲ ਜਾ ਕੇ ਜਦੋਂ ਅਸੀਂ ਰਿਪੋਰਟਾਂ ਦਿਖਾਉਂਦੇ ਹਾਂ ਤਾਂ ਉਹ ਕਹਿੰਦੇ ਕਿ ਇਨਫੈਕਸ਼ਨ ਤਾਂ ਬਹੁਤ ਜ਼ਿਆਦਾ ਹੈ, ਸੀਰੀਅਸਲੀ ਵੀ ਇਹਦੇ 'ਚ ਤਾਂ ਐਡਮਿਟ ਕਰਨਾ ਹੀ ਪਵੇਗਾ ਜੇ ਇੰਨੀ ਇਨਫੈਕਸ਼ਨ ਹੈ। ਪਰ ਕਹਿੰਦੇ ਕਿ ਅਸੀਂ ਸਾਡੇ ਹੋਸਪਿਟਲ ਦਾ ਰੂਲ ਆ ਕਿ ਅਸੀਂ ਦੂਸਰੇ ਹੋਸਪਿਟਲ ਦੀ ਰਿਪੋਰਟ ਨੂੰ ਮੰਨਦੇ ਨਹੀਂ, ਤੁਸੀਂ ਰਿਪੋਰਟ ਦਿਓ, ਟੈਸਟ ਦਿਓ ਦੁਬਾਰਾ ਅਤੇ ਰਿਪੋਰਟਸ ਇੱਥੇ ਦੁਬਾਰਾ ਕਰਵਾਈਆਂ ਜਾਣਗੀਆਂ। ਕਹਿੰਦੇ ਕਿ ਰਿਪੋਰਟਾਂ ਦੁਬਾਰਾ ਕਰਵਾਈਆਂ ਗਈਆਂ, ਕੁਛ ਘੰਟੇ ਬਾਅਦ ਰਿਪੋਰਟ ਆਉਂਦੀ ਹੈ। ਕਹਿੰਦੇ ਕਿ ਹੈਰਾਨੀ ਦੀ ਹੱਦ ਨਾ ਰਹੀ ਕਿ ਇਨਫੈਕਸ਼ਨ ਜਿਹੜੀ ਕਹਿੰਦੇ ਸੀ ਬੜੀ ਹਾਈ ਰਿਸਕ ਤੇ ਹੈ, ਉਹ ਇਨਫੈਕਸ਼ਨ ਬਿਲਕੁਲ ਘਟ ਗਈ। ਤੇ ਡਾਕਟਰ ਕਹਿਣ ਲੱਗੇ ਕਿ ਨਹੀਂ, ਹੁਣ ਤੁਸੀਂ ਕਹਿ ਰਹੇ ਸੀ ਇੰਨੀ ਜ਼ਿਆਦਾ ਇਨਫੈਕਸ਼ਨ ਵੀ ਤੁਸੀਂ ਮੈਡੀਸਨ ਖਾਧੀ? ਕਹਿੰਦੇ ਅਸੀਂ ਕਿਹਾ ਕਿ ਅਸੀਂ ਕੋਈ ਮੈਡੀਸਨ ਨਹੀਂ ਖਾਧੀ। ਕਹਿੰਦੀ ਹੁਣ ਮੈਂ ਡਾਕਟਰਾਂ ਨੂੰ ਕੀ ਦੱਸਦੀ ਕਿ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਕਿ ਡਾਕਟਰ ਕਹਿੰਦੇ ਕਿ ਤੁਸੀਂ ਹਫ਼ਤਾ ਕੁ ਬੱਚੇ ਨੂੰ ਮੈਡੀਸਨ ਖਵਾਓ ਤੇ ਹਫ਼ਤੇ ਦੇ ਵਿੱਚ ਤੁਹਾਡਾ ਬੱਚਾ ਨੌ ਬਰ ਨੌ ਹੋ ਜਾਏਗਾ। ਸੋ ਕਹਿੰਦੇ ਕਿ ਇੱਦਾਂ ਬੱਚੇ ਨੇ ਨੌ ਦਿਨ ਮੈਡੀਸਨ ਖਾਧੀ, ਹਫ਼ਤਾ ਮੈਡੀਸਨ ਖਾਧੀ ਤੇ ਐਸੀ ਕਿਰਪਾ ਹੋਈ ਬਾਬਾ ਦੀਪ ਸਿੰਘ ਦੀ, ਬੱਚਾ ਸਾਡਾ ਬੇਟਾ ਮੇਰਾ, ਭੈਣ ਕਹਿੰਦੀ ਕਿ ਨੌ ਬਾਰ ਨੌ ਹੋ ਗਿਆ। ਸੋ ਇਹ ਕਿਰਪਾ ਦੀ ਨਿਸ਼ਾਨੀ ਹੈ। ਪਹਿਲਾਂ ਰਿਸ਼ਤਾ ਉੱਦਾਂ ਦਾ ਕਾਇਮ ਕਰਨਾ ਪੈਂਦਾ, ਫਿਰ ਅਰਜ਼ੋਈਆਂ ਪਾਤਸ਼ਾਹ ਸੁਣਦੇ ਨੇ, ਜ਼ਰੂਰ ਸੁਣਦੇ ਨੇ, ਨੇੜੇ ਹੋ ਕੇ ਸੁਣਦੇ ਨੇ। ਸੋ ਇੱਦਾਂ ਉਸ ਭੈਣ ਦੀ ਅਰਦਾਸ ਅਰਜ਼ੋਈ ਨੂੰ ਬਾਬਾ ਜੀ ਨੇ ਸੁਣਿਆ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਬੇਨਤੀਆਂ ਕਿ ਜਿਵੇਂ ਆਪ ਸਭ ਨੂੰ ਬੇਨਤੀਆਂ ਕਰ ਰਹੇ ਸੀ ਕਿ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ ਕਾਰ ਸੇਵਾ ਇਸ ਸਥਾਨ ਦੀ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ, ਬਾਬਾ ਦੀਪ ਸਿੰਘ ਜੀ ਹੀ ਸੇਵਾ ਕਰਵਾ ਰਹੇ ਨੇ। ਸ਼ਹੀਦਾਂ ਦਾ ਸਥਾਨ ਹੈ, ਕਿਉਂਕਿ ਗੁਰੂ ਘਰ ਜਿਹੜੇ ਹੁੰਦੇ ਨੇ ਸੰਗਤ ਹੀ ਬਣਾਉਂਦੀ ਹੈ। ਸੰਗਤ ਜੀ, ਟਾਈਲਾਂ ਦੀ ਬੇਨਤੀ ਕੀਤੀ ਸੀ ਕਿ ਭਾਈ ਗੁਰੂ ਘਰ 'ਚ ਟਾਈਲਾਂ ਲੱਗਣੀਆਂ ਨੇ ਤੇ ਜ਼ਰੂਰ ਸੇਵਾ ਕਰੋ। ਹੁਣ ਭੈਣ ਵੱਲੋਂ ਸੇਵਾ ਆਈ ਸੀ, ਉਹ ਟਾਈਲਾਂ ਆ ਗਈਆਂ ਨੇ। ਸੋ ਟਾਈਲਾਂ ਆ ਗਈਆਂ ਨੇ, ਸੋ ਹੁਣ ਟਾਈਲਾਂ ਲੱਗਣੀਆਂ ਨੇ, ਸ਼ੁਰੂ ਹੋ ਗਈਆਂ ਨੇ। ਸੋ ਉਹਦੇ ਵਿੱਚ ਜਿਹੜੀ ਵੀ ਸੰਗਤ ਨੇ ਹੋਰ ਸਹਿਯੋਗ ਕਰਨਾ ਹੋਵੇ ਤਾਂ ਜੋ ਪੂਰੀ ਜਿਹੜੀ ਸੇਵਾਵਾਂ ਹੋਰ ਰਹਿੰਦੀਆਂ ਨੇ ਤੇ ਉਹ ਸੇਵਾਵਾਂ ਸਿਰੇ ਚੜ੍ਹ ਸਕਣ, ਸੰਪੂਰਨ ਹੋ ਸਕਣ। ਸੋ ਵੱਧ ਤੋਂ ਵੱਧ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਗੁਰੂ ਸਾਹਿਬ ਕਿਰਪਾ ਕਰਨਗੇ, ਮਿਹਰ ਕਰਨਗੇ। ਜ਼ਰੂਰ ਸਾਧ ਸੰਗਤ ਜੀ ਰਹਿੰਦੀਆਂ ਸੇਵਾਵਾਂ 'ਚ ਵੀ ਹਿੱਸਾ ਪਾਓ। ਟਾਈਲਾਂ ਅਜੇ ਅੱਧੀਆਂ ਕੁ ਆ ਗਈਆਂ ਨੇ ਤੇ ਬਾਕੀ ਜਿਹੜੀਆਂ ਹੋਰ ਟਾਈਲਸ ਆਉਣੀਆਂ ਨੇ ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਜਿਹੜੀਆਂ ਜਿਹੜੀਆਂ ਸੇਵਾਵਾਂ ਹੁੰਦੀਆਂ ਜਾਣਗੀਆਂ। ਬਾਕੀ ਸਾਧ ਸੰਗਤ ਜੀ, ਦਰਵਾਜ਼ੇ ਵੀ ਲੱਗਣੇ ਨੇ ਗੁਰੂ ਘਰ 'ਚੋਂ ਵੀ ਲਗਭਗ ਤਿਆਰ ਹੋ ਗਏ ਨੇ। ਜ਼ਰੂਰ ਬੇਨਤੀਆਂ ਸਵੀਕਾਰ ਕਰਿਓ, ਉਹਨਾਂ ਦੇ ਵਿੱਚ ਵੀ ਜ਼ਰੂਰ ਸਹਿਯੋਗ ਕਰਿਓ, ਸੇਵਾਵਾਂ 'ਚ ਹਿੱਸਾ ਪਾਓ, ਕਿਉਂਕਿ ਗੁਰੂ ਘਰ ਨੇ ਗੁਰੂ ਕੀ ਸੰਗਤ ਹੀ ਬਣਾਉਂਦੀ ਹੈ ਤੇ ਸੰਗਤ ਨੇ ਹੀ ਬੈਠਣਾ ਹੈ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਬਾਕੀ ਸਾਧ ਸੰਗਤ ਜੀ, ਜੋ ਸਾਡੇ ਸਮਾਜ ਦੇ ਪ੍ਰਤੀ ਫਰਜ਼ ਨੇ ਉਹ ਸੇਵਾਵਾਂ ਵੀ ਨਿਰੰਤਰ ਜਾਰੀ ਨੇ। ਜਿਵੇਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਵਿਧਵਾ ਬੀਬੀਆਂ ਤੇ ਇਹਨਾਂ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ, ਉਹ ਵੀ ਬਾਬਾ ਦੀਪ ਸਿੰਘ ਜੀ ਦਿੰਦੇ ਨੇ, ਸਹਿਯੋਗ ਸੰਗਤ ਦਾ ਹੀ ਹੁੰਦਾ ਹੈ। ਸੋ ਸੰਗਤ ਜੀ, ਉਹ ਮਾਤਾਵਾਂ, ਉਹ ਭੈਣਾਂ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸਾਧ ਸੰਗਤ ਜੀ, ਜ਼ਰੂਰ ਇਹਨਾਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੀ ਹਿੱਸਾ ਪਾਇਓ, ਇਹ ਸੇਵਾ ਵੀ ਵੱਡੀ ਸੇਵਾ ਹੈ। ਤੇ ਸਾਧ ਸੰਗਤ ਜੀ, ਦੂਜੀ ਸੇਵਾ ਉਹ ਵੀ ਵੱਡੀ ਸੇਵਾ ਹੈ। ਜਿਵੇਂ ਬੇਨਤੀਆਂ ਕਾਫੀ ਸਮੇਂ ਤੋਂ ਕਰ ਰਹੇ ਹਾਂ ਕਿ ਦੋ ਦਸੰਬਰ ਨੂੰ ਸਾਧ ਸੰਗਤ ਜੀ ਸਮੂਹਿਕ ਰੂਪ ਦੇ ਵਿੱਚ ਆਨੰਦ ਕਾਰਜ ਧੀਆਂ ਦੇ ਹੋਣੇ ਨੇ।
ਉਹ ਵੀ ਸਾਧ ਸੰਗਤ ਜੀ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਹੋਣੇ ਨੇ। ਤੇ ਇਹ ਹੁਣ ਕੋਈ ਸਮਾਂ ਜ਼ਿਆਦਾ ਨਹੀਂ ਰਹਿ ਗਿਆ। ਬਾਕੀ ਇਹ ਸੇਵਾ ਦਾ ਕੁੰਭ ਲੱਗਾ ਹੋਇਆ ਹੈ, ਜਿਹਨੇ ਜਿਹਨੇ ਸੇਵਾ ਲੁੱਟਣੀ ਹੈ ਲੁੱਟ ਸਕਦਾ ਹੈ, ਕਿਉਂਕਿ ਫੇਰ ਜਾ ਕੇ ਫਰਵਰੀ 'ਚ ਜਾਂ ਅਗਲੇ ਸਾਲ 'ਤੇ ਗੱਲ ਪੈ ਜਾਣੀ ਹੈ। ਸਾਧ ਸੰਗਤ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਜਿੰਨਾ ਜਿੰਨਾ ਕੋਈ ਤਿਲ ਫੁੱਲ ਭੇਟਾਵਾਂ ਹਾਜ਼ਰ ਕਰਨਾ ਚਾਹੁੰਦਾ ਆ ਕਰ ਸਕਦਾ, ਕਿਉਂਕਿ ਬੈੱਡ ਦਿੱਤੇ ਹੋਏ ਆ ਬਣਨ ਨੂੰ, ਉਹ ਚੁੱਕਣੇ ਨੇ, ਪੇਟੀਆਂ ਵੀ ਦਿੱਤੀਆਂ ਹੋਈਆਂ ਨੇ, ਉਹ ਵੀ ਚੁੱਕਣੀਆਂ ਨੇ। ਸਾਧ ਸੰਗਤ ਜੀ ਉਹਨਾਂ ਸੇਵਾਵਾਂ 'ਚ ਵੀ ਹਿੱਸਾ ਪਾਓ, ਪੇਟੀ ਲੈ ਕੇ ਦੇ ਦਿਓ ਬੱਚਿਆਂ ਨੂੰ, ਬੈੱਡ ਲੈ ਕੇ ਦੇ ਦਿਓ, ਕਿਉਂਕਿ ਧੀਆਂ ਦੇ ਆਨੰਦ ਕਾਰਜ ਨੇ, ਕੰਨਿਆ ਦਾਨ ਨੂੰ ਸਭ ਤੋਂ ਵੱਡਾ ਦਾਨ ਮੰਨਿਆ ਗਿਆ। ਇਹ ਲੋੜ ਦਾ ਸਮਾਨ ਉਹਨਾਂ ਨੂੰ ਦੇਣਾ। ਬਾਕੀ ਜਿਹਨੇ ਰਾਸ਼ਨ 'ਚ ਸੇਵਾ ਕਰਨੀ ਹੋਵੇ ਜਾਂ ਧੀਆਂ ਦੀ ਬਰਾਤਾਂ ਆਉਣੀਆਂ ਨੇ ਅਤੇ ਉਹਨਾਂ ਨੂੰ ਮਠਿਆਈਆਂ ਪਾਉਣੀਆਂ, ਉਹਦੇ 'ਚ ਕਿਸੇ ਨੇ ਸੇਵਾ ਕਰਨੀ ਹੋਵੇ, ਕੋਲਡ ਡਰਿੰਕ ਦੀ ਸੇਵਾ ਲੈਣੀ ਹੋਵੇ, ਜ਼ਰੂਰ ਸੰਪਰਕ ਕਰਿਓ, ਨੰਬਰ ਦਿੱਤਾ ਹੋਇਆ ਹੈ, ਕਿਉਂਕਿ ਸਮਾਂ ਥੋੜ੍ਹਾ ਹੈ। ਜੇ ਹੁਣ ਤੁਸੀਂ ਨਾਮ ਨੋਟ ਇੱਕ ਵਾਰੀ ਕਰਵਾ ਦੋਗੇ ਤਾਂ ਸਾਨੂੰ ਪਤਾ ਲੱਗ ਜਾਏਗਾ ਭਾਈ ਇਹ ਸੇਵਾ ਇਹ ਫਲਾਣੇ ਸਿੰਘ ਨੇ ਜਾਂ ਫਲਾਣੀ ਭੈਣ ਨੇ ਕਰਨੀ ਹੈ। ਸੋ ਜ਼ਰੂਰ ਸਾਧ ਸੰਗਤ ਜੀ ਬੇਨਤੀਆਂ ਨੂੰ ਸਵੀਕਾਰ ਕਰਿਓ, ਗੁਰੂ ਸਾਹਿਬ ਮਿਹਰ ਕਰਨਗੇ, ਕਿਰਪਾ ਕਰਨਗੇ। ਜ਼ਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ, ਬਾਬਾ ਜੀ ਮਿਹਰ ਕਰਨ, ਕਿਰਪਾ ਕਰਨ। ਸੰਗਤ ਜੀ ਇੱਕ ਜਿਹੜੀ ਲਾਸਟ ਸੇਵਾ ਹੈ ਉਹ ਵੀ ਵੱਡੀ ਸੇਵਾ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਧ ਸੰਗਤ ਜੀ ਉਹ ਬੱਚੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤਾਂ ਕਾਰਨ ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਬੱਚਿਆਂ ਨੂੰ ਯੂਨੀਫਾਰਮ, ਬੁੱਕਸ ਜਿਹੜੀਆਂ ਨੇ ਉਹ ਲੈ ਕੇ ਦਿੱਤੀਆਂ ਜਾਂਦੀਆਂ ਨੇ। ਨਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਫੀਸ ਵੀ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ। ਉੱਪਰ ਸਕਰੀਨ 'ਤੇ ਤੁਹਾਨੂੰ ਨੰਬਰ ਦਿੱਤਾ ਹੋਇਆ ਹੈ, ਤੁਸੀਂ ਉਹਦੇ 'ਤੇ ਸੰਪਰਕ ਕਰ ਸਕਦੇ ਆ। ਅਤੇ ਕੋਈ ਵੀ ਸੇਵਾ ਲੈਣੀ ਹੋਵੇ ਜਾਂ ਸੇਵਾ 'ਚ ਤਿਲ ਫੁੱਲ ਭੇਟਾ ਜਿਹੜੀ ਭੇਜਣੀ ਹੋਵੇ, ਤੁਸੀਂ ਪਹਿਲਾਂ ਨੰਬਰ 'ਤੇ WhatsApp 'ਤੇ ਤੁਸੀਂ ਮੈਸੇਜ ਕਰਕੇ ਗੱਲ ਕਰ ਲਿਓ ਜਾਂ ਵੋਇਸ ਮੈਸੇਜ ਕਰਕੇ ਗੱਲ ਕਰ ਲਿਓ। ਅਤੇ ਜ਼ਰੂਰ ਇੱਕ ਵਾਰੀ ਸੇਵਾ 'ਚ ਨਾਮ ਨੋਟ ਕਰਵਾਓ, ਇਹ ਵੱਡੀਆਂ ਸੇਵਾਵਾਂ ਨੇ, ਜ਼ਰੂਰ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਵੱਧ ਤੋਂ ਵੱਧ ਸਾਧ ਸੰਗਤ ਜੀ ਗੁਰੂ ਸਾਹਿਬ ਬਰਕਤਾਂ ਪਾਉਣ ਕਮਾਈ ਦੇ ਵਿੱਚ, ਤਾਂ ਜੋ ਵੱਧ ਤੋਂ ਵੱਧ ਅਸੀਂ ਸੇਵਾ ਕਰਨ ਦੇ ਲਾਇਕ ਬਣ ਸਕੀਏ। ਸੋ ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।